ਜਦੋਂ ਕੈਂਡੀਡੇਟ ਪੂਰੀ ਤਿਆਰੀ 'ਚ ਸਨ ਪੇਪਰ ਦੇਣ ਲਈ, ਉਸ ਸਮੇਂ ਬਿਲਕੁਲ ਅਖੀਰ 'ਚ ਆ ਕੇ, ਐਂਡ ਤੇ ਆ ਕੇ ਇੱਕ ਵਾਰ ਫੇਰ ਟ੍ਰਿਪਲ ਐਸ ਬੋਰਡ ਵੱਲੋਂ ਸੋਲਾਂ ਦੋ ਦੋ ਹਜ਼ਾਰ ਪੱਚੀ ਨੂੰ ਲਿਆ ਜਾਣ ਵਾਲਾ ਪੇਪਰ ਹੈ ਜਿਹੜਾ, ਉਹ ਪੋਸਟਪੋਨ ਕਰ ਦਿੱਤਾ ਗਿਆ। ਤੇ ਪੋਸਟਪੋਨ ਕਰਨ ਦਾ ਕਾਰਨ ਲਿਖਿਆ ਗਿਆ ਜੀ, ਪ੍ਰਬੰਧਕੀ ਕਾਰਨਾਂ ਕਰਕੇ ਇਸ ਭਰਤੀ ਨੂੰ, ਪ੍ਰੋਸੈਸ ਨੂੰ ਹਾਲ ਦੀ ਘੜੀ 'ਚ ਮੁਲਤਵੀ ਕਰਨ ਜਾਂ ਰੋਕਣ ਲਈ ਲਿਖਿਆ ਗਿਆ। ਅੱਗੇ ਕਦੋਂ ਆਉਣਾ ਹੈ ਜੀ, ਉਸ ਦੀ ਡੇਟ ਹੈ ਜਿਹੜੀ ਅਨਾਉਂਸ ਨਹੀਂ ਕੀਤੀ ਗਈ। ਇਸ ਦੇ ਕਾਰਨ ਕਾਫੀ ਵਿਦਿਆਰਥੀ ਹੈ ਜਿਹੜੇ ਤਿਆਰੀ ਕਰ ਰਹੇ ਸਨ, ਤਿਆਰੀ ਨੂੰ ਝਟਕਾ ਜ਼ਰੂਰ ਲੱਗਿਆ ਤੇ ਨਵੀਂ ਡੇਟ ਹੈ ਜਿਹੜੀ ਉਹ ਵੀ ਅਨਾਉਂਸ ਨਹੀਂ ਕੀਤੀ ਗਈ। ਟ੍ਰਿਪਲ ਐਸ ਬੋਰਡ ਦਾ ਜਿਹੜਾ ਹਾਲ ਤੁਸੀਂ ਦੇਖ ਸਕਦੇ ਹੋ। ਐਡਵਰਟਾਈਜ਼ਮੈਂਟ ਨੰਬਰ ਪੰਜ ਆਫ ਤੇਈ ਸੀਨੀਅਰ ਸਹਾਇਕ ਦਾ ਪੇਪਰ ਸੀਗੀ, ਨਿੱਜੀ ਸਹਾਇਕ ਦਾ ਪੇਪਰ ਸੀ, ਜ਼ਿਲ੍ਹਾ ਖਜ਼ਾਨਚੀ ਦਾ ਸੀ ਤੇ ਐਡਵਰਟਾਈਜ਼ਮੈਂਟ ਨੰਬਰ ਚਾਰ ਆਫ ਚੌਵੀ ਸੀਨੀਅਰ ਸਹਾਇਕ ਕਮ ਇੰਸਪੈਕਟਰ ਦਾ ਪੇਪਰ ਸੀ। ਇਹਨਾਂ ਸਾਰੀਆਂ ਅਸਾਮੀਆਂ ਦੀ ਸਾਂਝੀ ਲਿਖਿਆ ਲਿਖਤੀ ਪ੍ਰੀਖਿਆ ਹੋਣੀ ਸੀ ਸੋਲਾਂ ਦੋ ਪੱਚੀ ਨੂੰ। ਹੁਣ ਅੱਗੇ ਕਦੋਂ ਹੋਣੀ ਹੈ ਜੀ, ਉਸ ਸੰਬੰਧੀ ਟ੍ਰਿਪਲ ਐਸ ਬੋਰਡ ਵੱਲੋਂ ਹਜੇ ਕੋਈ ਵੀ ਇਨਫੋਰਮੇਸ਼ਨ ਜਾਰੀ ਨਹੀਂ ਕੀਤੀ ਗਈ। ਜਦੋਂ ਵੀ ਇਨਫੋਰਮੇਸ਼ਨ ਜਾਰੀ ਹੁੰਦੀ ਹੈ, ਸਭ ਤੋਂ ਪਹਿਲਾਂ ਸੂਚਨਾ ਤੁਹਾਨੂੰ ਇਸੇ ਚੈਨਲ ਤੋਂ ਮਿਲੂਗੀ। ਇਸ ਲਈ ਰਿਕੁਐਸਟ ਹੈ ਪਲੀਜ਼ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਘੰਟੀ ਦਾ ਬਟਨ ਦਬਾ ਕੇ ਰੱਖੋ ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ। ਅੱਜ ਸਤਾਰਾਂ ਸੌ ਛਿਆਲੀ ਪੋਸਟਾਂ ਜਿਹੜੀਆਂ ਪੰਜਾਬ ਪੁਲਿਸ ਵੱਲੋਂ ਅਨਾਉਂਸ ਕਰ ਦਿੱਤੀਆਂ ਗਈਆਂ। ਇੱਕੀ ਤਰੀਕ ਨੂੰ ਅਪਲਾਈ ਹੋਣਾ ਸ਼ੁਰੂ ਹੋਏਗਾ। ਲਾਸਟ ਡੇਟ ਮਾਰਚ 'ਚ ਹੈ ਜੀ। ਲਾਸਟ ਡੇਟ ਦੀ ਵੇਟ ਕਿਸੇ ਨੇ ਨਹੀਂ ਕਰਨੀ, ਅਪਲਾਈ ਕਰ ਦਿਓ। ਅਪਲਾਈ ਕਰਨ ਦਾ ਤਰੀਕਾ ਜਿਹੜਾ ਉਹ ਵੀ ਜਲਦ ਤੁਹਾਨੂੰ ਪ੍ਰੋਵਾਈਡ ਕਰਾ ਦੇਂਗੇ। Full video Info About All Government Job ਦੇ ਵੀਡੀਓ ਸੈਕਸ਼ਨ 'ਚ ਪਈ ਹੈ, ਜਾ ਕੇ ਚੈੱਕ ਕਰ ਲਓ ਕੀ ਕੀ ਅਪਲਾਈ ਕਰਨ ਵੇਲੇ ਸਾਵਧਾਨੀਆਂ ਵਰਤਣੀਆਂ ਨੇ। ਧਿਆਨ ਨਾਲ ਵੀਡੀਓ ਨੂੰ ਦੇਖਿਓ, ਸਕਿਪ ਨਾ ਕਰਿਓ, ਕੱਲੀ ਕੱਲੀ ਚੀਜ਼ ਹੈ ਜਿਹੜੀ ਉਹ ਦੱਸੀ ਗਈ ਹੈ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ। ਪੀਡੀਐਫ ਫਾਈਲ ਲਈ ਟੈਲੀਗ੍ਰਾਮ ਚੈਨਲ ਦਾ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਤੇ। ਅਗਰ ਕੋਈ ਵੀ ਤੁਹਾਡੀ ਰਾਏ ਹੈ, ਕਮੈਂਟਾਂ 'ਚ ਜ਼ਰੂਰ ਦੱਸ ਕੇ ਜਾਇਓ। ਮਿਲਦੇ ਹਾਂ ਹੋਰ ਅਪਡੇਟ ਨਾਲ, ਤਦ ਤੱਕ ਲਈ be safe, stay connected, bye bye.